ਹਾਂਜੀ, ਇਹ ਵੀਡੀਓ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਹ ਵੀਡੀਓ ਬਣਾਉਣ ਦਾ ਮਕਸਦ ਹੈ ਸਾਡੇ ਸਾਰੇ ਕਿਸਾਨ ਭਰਾਵਾਂ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਸੂਚਨਾ ਦੇਣਾ ਚਾਹੁੰਦੇ ਹਾਂ ਵੀ ਅੱਜ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਤਕਰੀਬਨ ਸਾਰੀਆਂ ਹੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਦੀ ਡਿਪਟੀ ਕਮਿਸ਼ਨਰ ਸ਼੍ਰੀ ਮੁਕਤਸਰ ਸਾਹਿਬ ਨਾਲ ਮੀਟਿੰਗ ਹੋਈ ਹੈ। ਇਹ ਮੀਟਿੰਗ ਪਰਾਲੀ ਦੇ ਮੁੱਦੇ ਤੇ ਸੀਗੀ। ਪਰਾਲੀ ਦੇ ਮੁੱਦੇ ਨੂੰ ਲੈ ਕੇ ਡੀਸੀ ਸਾਹਿਬ ਨੇ ਮੀਟਿੰਗ ਸੱਦੀ ਸੀ, ਏਡੀਸੀ ਸਾਹਿਬ ਪਹੁੰਚੇ ਸੀ ਇਸ ਮੀਟਿੰਗ 'ਚ, ਨਾਲ ਖੇਤੀਬਾੜੀ ਮਹਿਕਮਾ ਸੀ, ਨਾਲ ਪੋਲਿਊਸ਼ਨ ਕੰਟਰੋਲ ਬੋਰਡ ਸੀ।
ਇੱਕ ਮਿੰਟ ਕਰਨਾ ਇਹਦੇ ਤੇ।
ਵਿੱਚ ਸਾਰੀਆਂ ਕਿਸਾਨ ਜਥੇਬੰਦੀ ਦੇ ਆਗੂ ਸਾਹਿਬਾਨ ਜ਼ਿਲ੍ਹੇ ਦੇ, ਬਲਾਕਾਂ ਦੇ, ਪੰਜਾਬ ਲੈਵਲ ਦੇ ਆਏ। ਉਹਨਾਂ ਨੇ ਆਪਣੇ ਕਿਸਾਨਾਂ ਦਾ ਪੱਖ ਪੁਰਜ਼ੋਰ ਰੱਖਿਆ, ਜਿਹਦੇ 'ਚ ਅਸੀਂ ਜਾਣੂ ਕਰਵਾਇਆ ਵੀ ਸੇਮ ਪ੍ਰਭਾਵ ਤੇਰ ਗਿਆ। ਸਾਡੇ ਜਦੋਂ ਚੈਨਾ ਵਾਲੀਆਂ ਮਸ਼ੀਨਾਂ ਚੱਲਦੀਆਂ, ਸਾਨੂੰ ਤਾਂ ਝੋਨਾ ਵੱਢਣਾ ਹੀ ਔਖਾ ਹੈ ਤੇ ਬਹੁਤ ਔਖਾ ਕੰਮ ਹੋ ਜਾਂਦਾ ਵੀ ਉੱਥੇ ਤੇਰੇ ਬੇਲਰ ਸ਼ੇਲਰ ਜਾਂ ਗੱਠਾਂ ਵਾਲੀਆਂ ਨਹੀਂ ਚੱਲਣੀਆਂ। ਹਰ ਪੱਖ ਰੱਖਿਆ। ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਝੋਨੇ ਤੋਂ, ਪਰਾਲੀ ਤੋਂ ਪਹਿਲਾਂ ਤਾਂ ਸਾਡਾ ਝੋਨਾ ਆਉਣਾ, ਸਾਡੇ ਦਾਣੇ ਇਕੱਠੇ ਹੋਣੇ ਆ, ਵੀ ਦਾਣਿਆਂ ਦਾ ਮੰਡੀਕਰਨ ਢਾਂਚੇ 'ਚ ਪੂਰਾ ਪੁਖਤਾ ਪ੍ਰਬੰਧ ਹੋਵੇ, ਬਿਨਾਂ ਕਾਟੇ ਤੋਂ ਵਿਕਣ, ਬਿਨਾਂ ਫਸਲ ਰੁਲਣ ਤੋਂ ਬਿਨਾਂ ਸਾਡੀ ਖਰੀਦੀ ਜਾਵੇ। ਕਿਸਾਨਾਂ ਦੀ ਇਸ ਮਸਲੇ ਤੇ ਬਾਂਹ ਫੜੀ ਜਾਵੇ। ਜਿਹੜੇ ਮੰਡੀਆਂ ਤੇ ਨਜਾਇਜ਼ ਕਬਜ਼ੇ ਆ, ਚਾਹੇ ਸੀਮੈਂਟ ਵਾਲਿਆਂ ਨੇ ਕਰੇ ਆ, ਚਾਹੇ ਕੋਈ ਹੋਰ ਕਾਰੋਬਾਰੀਆਂ ਨੇ ਕਰੇ ਆ, ਉਹ ਮੰਡੀਕਰਨ ਦਾ ਢਾਂਚਾ ਸਿਸਟਮ, ਪੀਣ ਵਾਲਾ ਪਾਣੀ ਜਾਂ ਕਿਵੇਂ ਉਹਦਾ ਪੁਖਤਾ ਪ੍ਰਬੰਧ ਕੀਤਾ ਜਾਵੇ। ਉਸ ਉਸ ਤੋਂ ਬਾਅਦ ਜਿਹੜੀ ਗੱਲ ਸੀਗੀ ਉਹਨਾਂ ਨੇ ਧਿਆਨ 'ਚ ਲਿਆਂਦੀ ਚੀਫ ਸਾਹਿਬ ਦੇ ਵੀ ਹਜੇ ਤਾਈਂ ਤਾਂ ਤੁਸੀਂ ਖੇਤੀਬਾੜੀ ਉਹ ਆਂਹਦੇ ਅਸੀਂ ਨੋਡਲ ਅਫਸਰ ਕਰਾਏ ਆ ਜਾਂ ਜਿਹੜੀ ਮਸ਼ੀਨਰੀ ਪ੍ਰੋਵਾਈਡ ਕਰਾਈ ਆ। ਚੀਫ ਸਾਹਿਬ ਆਪ ਮੰਨਦੇ ਆ ਵੀ ਸੱਠ ਪਰਸੈਂਟ ਤੱਕ ਗੱਠਾਂ ਬਣ ਸਕਦੀਆਂ, ਬਾਕੀ ਅਸੀਂ ਮਲਚਿੰਗ ਕਰਾਉਣੀ ਹੈ ਚਾਲੀ ਪਰਸੈਂਟ ਦੀ। ਉਹਦੇ ਵਾਸਤੇ ਅਸੀਂ ਦੱਸਿਆ ਵੀ ਸਾਡੇ ਕੋਲੇ ਨਾ ਤਾਂ ਓਡੀ ਵੱਡੀ ਮਸ਼ੀਨਰੀ ਮੁਹੱਈਆ, ਨਾ ਮੌਕੇ ਤੇ ਤੁਹਾਡੇ ਗੱਠਾਂ ਵਾਲੇ ਫੋਨ ਚੱਕਦੇ ਆ, ਨਾ ਤੁਹਾਡੇ ਨੋਡਲ ਅਫਸਰ ਚੱਕਦੇ ਆ। ਸਾਰਾ ਪੱਖ ਅਸੀਂ ਪੂਰਿਆ। ਕੁਝ ਗੱਲਾਂ ਤੇ ਸਾਡੇ ਨਾਲ ਏਡੀਸੀ ਸਾਹਿਬ ਸਹਿਮਤ ਵੀ ਆ। ਫਿਰ ਉਹਨਾਂ ਨੂੰ ਇਹ ਵੀ ਦੱਸਿਆ ਗਿਆ ਵੀ ਸੁਪਰੀਮ ਕੋਰਟ ਨੇ, ਮਾਣਯੋਗ ਸੁਪਰੀਮ ਕੋਰਟ ਨੇ ਦੋ ਹਜ਼ਾਰ ਉੱਨੀ ਚ ਕਿਸਾਨਾਂ ਦੇ ਹੱਕ 'ਚ ਫੈਸਲਾ ਕਰਿਆ ਸੀ, ਜਿਹਦੇ 'ਚ ਉਹਨਾਂ ਨੇ ਪਰਾਲੀ ਦੀ ਸੰਭਾਲ ਵਾਸਤੇ ਸੌ ਰੁਪਿਆ ਕੁਆਂਟਲ ਮਗਰ ਦੇਣ ਦਾ ਜਾਂ ਪੱਚੀ ਸੌ ਰੁਪਿਆ ਪਰ ਕਿੱਲਾ ਦੇਣ ਦਾ ਪੇਸ਼ਕਸ਼ ਕੀਤੀ ਸੀ, ਆਰਡਰ ਕੀਤੇ ਸੀਗੇ ਕਿਸਾਨਾਂ ਦੇ ਹੱਕ 'ਚ। ਉਹ ਵੀ ਅੱਜ ਤਾਈਂ ਕਿਸੇ ਕਿਸਾਨ ਨੂੰ ਨਹੀਂ ਮਿਲੇ। ਕਿਸਾਨਾਂ ਨੂੰ ਕੀ ਮਿਲਿਆ? ਜਾਂ ਤਾਂ ਪਰਚੇ ਧੂਏ ਦੇ ਨਾਂ ਤੇ, ਪਰਾਲੀ ਦੇ ਨਾਂ ਤੇ ਦੋਸ਼ੀ ਕਾ ਕਰਾਰ ਕਰ ਦਿੱਤਾ ਜਾਂਦਾ ਮੀਡੀਏ 'ਚ। ਦਿੱਲੀ ਦਾ ਮਾਰਤਾ ਜੀ ਆ, ਬੱਚਿਆਂ ਦੀਆਂ ਫੋਟੋ ਛਾਪੀ ਫਿਰਦੇ ਵੀ ਬਿਮਾਰੀਆਂ ਨਾਲ ਮਰਦੇ ਆ। ਜਿਹੜਾ ਫੈਕਟਰੀਆਂ ਦਾ ਧੂੰਆਂ ਉਹ ਆਂਹਦੇ ਜੀ ਉਹ ਚਿੱਟਾ ਧੂੰਆਂ, ਉਹ ਅਸੀਂ ਅਧਿਕਾਰੀ ਨੂੰ ਸਵਾਲ ਕਰੇ, ਪੋਲਿਊਸ਼ਨ ਕੰਟਰੋਲ ਬੋਰਡ ਵਾਲੇ ਨੂੰ ਆਂਹਦਾ ਜੀ ਉਹਦਾ ਚਿੱਟਾ ਧੂੰਆਂ ਸੀ, ਮੁਕਤਸਰ ਸਾਹਿਬ ਰੁਪਾਣੇ ਵਾਲੀ ਮਿੱਲ ਤੇ ਹੀ ਕਿਹਾ ਸੀ। ਬਕਾਇਦਾ ਉਹਨਾਂ ਨੂੰ ਫੋਟੋ ਵਿਖਾਈਆਂ ਗਈਆਂ ਵੀ ਆਹ ਵੇਖ, ਆਹ ਲੱਖਾਂ ਟਨ ਪਰਾਲੀ ਪਈ ਆ, ਇਹਦੇ ਤੁਸੀਂ ਬੀਮੇ ਵੀ ਕਰਿਆ, ਇਹ ਵੀ ਤਾਂ ਸੜੂਗੀ। ਉਹ ਕਹਿੰਦਾ ਜੀ ਉਹ ਕੋਲੇ ਨਾਲ ਰਲਾ ਕੇ ਸਾੜਦੇ ਆ। ਫਿਰ ਅਸੀਂ ਕਿਹਾ ਭਾਈ ਕੋਲੇ ਹੀ ਦੇ ਦਿਓ ਸਾਨੂੰ ਕਿਸਾਨਾਂ ਨੂੰ। ਇਸ ਕਰਕੇ ਉਹ ਆਂਹਦੇ ਵੀ ਐਤਕੀਂ ਸਖਤੀ, ਤੁਹਾਨੂੰ ਦੱਸਣ ਤੋਂ ਭਾਵ ਇਹ ਆ ਵੀ ਸਖਤੀ ਬਹੁਤ ਜ਼ਿਆਦੇ ਆ। ਪ੍ਰਸ਼ਾਸਨ, ਸਰਕਾਰ ਇਹ ਬਹੁਤ ਆਪਣੇ ਖਿਲਾਫ ਆ ਔਰ ਕਿਸਾਨ ਨੂੰ ਸਿਰਫ ਗ੍ਰੀਨ ਟ੍ਰਿਬਿਊਨਲ ਵੀ ਆਂਹਦਾ ਇੱਕ ਦੋ ਡੂਢ ਪਰਸੈਂਟ ਤੋਂ ਵੱਧ ਇਹਨਾਂ ਦਾ ਪੋਲਿਊਸ਼ਨ ਨਹੀਂਗਾ, ਪਰ ਉਹ ਆਂਹਦੇ ਚਾਹੇ ਇੱਕ ਪਰਸੈਂਟ ਅਸੀਂ ਉਹ ਵੀ ਨਹੀਂ ਹੋਣ ਦੇਣਾ। ਇਹਦਾ ਹੱਲ ਭਰਾਵੋ ਅਸੀਂ ਬੇਨਤੀ ਕਰਦੇ ਹਾਂ, ਜੇ ਤਾਂ ਆਪਾਂ ਇਕੱਠੇ ਹੋ ਗਏ ਸਾਰੇ ਤੇ ਇਹਦਾ ਹੱਲ ਹੈਗਾ, ਨਹੀਂ ਤਾਂ ਸਰਕਾਰ ਨੇ ਕੱਲੇ ਕੱਲੇ ਨੂੰ ਭਾਈ ਦੋਸ਼ੀ ਕਰਾਰ ਕਰਕੇ ਫਿਰ ਇਹਨਾਂ ਦਾ ਇਹ ਨਹੀਂ ਪਤਾ ਵੀ ਅੱਗ ਗਵਾਂਢੀ ਨੇ ਲਾਈ ਹੁੰਦੀ ਹੈ, ਲੋਕੇਸ਼ਨ ਦੂਜੇ ਦੀ ਆ ਜੇ। ਅਸੀਂ ਉਹ ਵੀ ਪੁਆਇੰਟ ਰੱਖਿਆ ਸੀ, ਉਹ ਆਂਹਦੇ ਕਈ ਵਾਰੀ ਹੋ ਜਾਂਦਾ। ਪੁਲਿਸ ਪ੍ਰਸ਼ਾਸਨਾਂ ਦਾ ਵੀ ਅਸੀਂ ਕੁਝ ਨਹੀਂ ਕਰ ਸਕਦੇ, ਸਾਨੂੰ ਉੱਤੋਂ ਹਦਾਇਤਾਂ, ਸਰਕਾਰ ਨੇ ਆਪਣੇ ਨਾਲ ਨਹੀਂ ਖੜਨਾ, ਆਪਾਂ ਇੱਕ ਦੂਜੇ ਦੇ ਨਾਲ ਖੜਨਾ ਪਊਗਾ। ਜਿਹੜੀ ਵੀ ਤੁਸੀਂ ਜਥੇਬੰਦੀ 'ਚ ਸੰਯੁਕਤ ਕਿਸਾਨ ਮੋਰਚੇ ਦਾ ਤੁਸੀਂ ਸਾਥ ਦਿਓ, ਆਪਦੇ ਪਿੰਡਾਂ 'ਚ ਇਕੱਠ ਰੱਖੋ, ਕੋਸ਼ਿਸ਼ ਕਰਿਓ। ਅਸੀਂ ਵੀ ਉਹਨਾਂ ਨੂੰ ਇਹ ਕਿਹਾ ਵੀ ਅਸੀਂ ਅੱਗ ਲਾਉਣਾ ਨਹੀਂ ਚਾਹੁੰਦੇ, ਕਿਸਾਨ ਅੱਗ ਲਾਉਣਾ ਨਹੀਂ ਚਾਹੁੰਦੇ। ਜਿੱਥੇ ਅਸੀਂ ਦਸਾਂ ਦਿਨਾਂ 'ਚ ਕਣਕ ਬੀਜਣੀ ਆ, ਅਸੀਂ ਤੁਹਾਨੂੰ ਵੀਹ ਦਿਨ ਦਿੰਨੇ ਆ। ਵੀਹ ਦਿਨਾਂ ਦੇ ਵਿੱਚ ਵਿੱਚ ਤੁਸੀਂ ਸਾਨੂੰ ਮਸ਼ੀਨਰੀ ਮੁਹੱਈਆ ਕਰਾਓ, ਚਾਹੇ ਸਿੱਧੀ ਬਿਜਾਈ ਕਰਾਓ, ਕੁਝ ਵੀ ਕਰੋ ਵੀ ਸਾਡੀ ਕਣਕ ਬੀਜਦੀ ਕਰ ਦਿਓ, ਅਸੀਂ ਤੁਹਾਡੇ ਨਾਲ ਫੁੱਲ ਸਪੋਰਟ ਕਰਾਂਗੇ। ਉਸ ਤੋਂ ਬਾਅਦ ਇਹ ਮੀਟਿੰਗ ਹੈ ਜਿਹੜੀ ਇਹ ਸਮਾਪਤ ਹੋ ਗਈ। ਇਹ ਪ੍ਰਸ਼ਾਸਨ ਦੀ ਇੱਕ ਸਾਨੂੰ ਖਾਨਾ ਪੂਰਤੀ ਵਾਂਗੂ ਹੀ ਲੱਗੀ ਹੈ ਵੀ ਚਲੋ ਪ੍ਰਸ਼ਾਸਨ ਤੇ ਦਬਾਅ ਹੁੰਦਾ ਸਰਕਾਰਾਂ ਦਾ, ਜਿਵੇਂ ਉਹਨਾਂ ਨੇ ਆਪਦਾ ਕਰਨਾ ਹੁੰਦਾ, ਪਰ ਅਸੀਂ ਇਹਨੂੰ ਕੱਲੀ ਖਾਨਾ ਪੂਰਤੀ ਨਾ ਲੈ ਕੇ ਅਸੀਂ ਚਾਹੁੰਦੇ ਹਾਂ ਪੋਲਿਊਸ਼ਨ ਨਾ ਹੋਵੇ, ਪੰਜਾਬ ਬਚੇ, ਸਾਡੇ ਬੱਚੇ ਬਚਣ, ਸਾਡੇ ਜਿਹੜੇ ਕਿਸਾਨ ਆ ਉਹਨਾਂ ਦੀ ਫਸਲ ਨਾ ਰੁਲੇ, ਕਿਸਾਨਾਂ ਦੀ ਫਸਲ ਟਾਈਮ ਸਿਰ ਬੀਜੀ ਜਾਵੇ, ਪਰਾਲੀ ਦਾ ਜਿਹੜਾ ਹੈਗਾ ਉਹ ਹਊਆ ਨਾ ਬਣੇ, ਕਿਸਾਨਾਂ ਨੂੰ ਬੇਇੱਜ਼ਤ ਨਾ ਹੋਣਾ ਪਵੇ, ਨਾ ਜੁਰਮਾਨੇ ਭਰਨੇ ਪੈਣ, ਨਾ ਉਹਨਾਂ ਦੀ ਖਿੱਚ ਧੂਹ ਹੋਵੇ ਵਿਚਾਰਿਆਂ ਦੀ। ਇਸ ਕਰਕੇ ਕਿਸਾਨਾਂ ਨੂੰ ਅਸੀਂ ਐਸਕੇਐਮ ਨੂੰ ਬੇਨਤੀ ਕਰਦੇ ਹਾਂ, ਡਰਨ ਦੀ ਲੋੜ ਨਹੀਂ, ਅੱਗ ਲਾਉਣ ਤੋਂ ਅਵਾਇਡ ਕਰੋ, ਵੱਧ ਤੋਂ ਵੱਧ ਮਸ਼ੀਨਰੀ ਦਾ ਇਹਨਾਂ ਦੇ ਗਲਾਂ ਤੇ ਚੜੋ ਵੀ ਭਾਈ ਸਾਨੂੰ ਪ੍ਰੋਵਾਈਡ ਕਰਾਓ। ਜੇ ਨਹੀਂ ਕਰਾਉਂਦਾ ਖੇਤੀਬਾੜੀ ਮਹਿਕਮਾ ਜਾਂ ਜਿਹੜੇ ਵੀ ਅਧਿਕਾਰੀ ਆ, ਉਸ ਤੋਂ ਬਾਅਦ ਫਿਰ ਆਪਦਾ ਇਕੱਠ ਵੱਡਾ ਰੱਖਿਓ। ਫਿਰ ਜਿੱਥੋਂ ਤਾਈਂ ਹੋਇਆ ਅਸੀਂ ਤੁਹਾਡੇ ਨਾਲ ਖੜੇ ਆ ਤੇ ਆਪਾਂ ਇਸ ਮਸਲੇ ਦਾ ਹੱਲ ਕਰਾਂਗੇ, ਲੜਾਈ ਲੜਾਂਗੇ ਤੁਹਾਡੀ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।